ਸ਼ਹਿਰ ਬੱਸੀ ਪਠਾਣਾਂ ਵਿਖੇ ਨਾਮਦੇਵ ਸੜਕ, ਜੋ ਕਿ ਪਿਛਲੇ ਕਈ ਸਾਲਾਂ ਤੋਂ ਸੜਕ ਦੁਰਘਟਨਾਵਾਂ ਨੂੰ ਸੱਦੇ ਦਿੰਦੇ ਆ ਰਹੀ ਸੀ ਅਤੇ ਥੋੜੀ ਜਿਹੀ ਬਾਰਿਸ਼ ਦੇ ਹੋਣ ਦੇ ਕਾਰਨ ਹੀ ਇੱਥੇ ਪਾਣੀ ਖੜਦਾ ਸੀ, ਜਿਸ ਦੇ ਨਾਲ ਇਸ ਰੋਡ ਤੇ ਪੈਂਦੀਆਂ ਦੁਕਾਨਾਂ ਦੇ ਮਾਲਕ ਅਤੇ ਆਲੇ ਦੁਆਲੇ ਦੇ ਲੋਕ ਤੇ ਰਾਹਗੀਰ ਡਾਢੇ ਪਰੇਸ਼ਾਨ ਸਨ। ਤਾਂ ਅੱਜ ਹਲਕਾ ਵਿਧਾਇਕ ਰੁਪਿੰਦਰ ਸਿੰਘ ਹੈਪੀ ਵੱਲੋਂ ਇਸ ਦਾ ਨੀਂਹ ਪੱਥਰ ਰੱਖਿਆ ਗਿਆ ਹੈ। ਇਸ ਸੜਕ ਦੇ ਨਿਰਮਾਣ ਦੇ ਲਈ 79.26 ਲੱਖ ਰੁਪਏ ਖਰਚ ਕੀਤੇ ਜਾਣਗੇ। ਇਸ ਗੱਲਬਾਤ ਕਰਦਿਆਂ ਹੋਇਆਂ ਹਲਕਾ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਕਿਹਾ ਹੈ ਕਿ ਸੜਕ ਦੀ ਬਹੁਤ ਲੰਬੇ ਸਮੇਂ ਤੋਂ ਖਸਤਾ ਹਾਲਤ ਸੀ, ਜੋ ਕਿ ਕਈ ਦੁਰਘਟਨਾਵਾਂ ਨੂੰ ਸੱਦੇ ਦੇ ਰਹੀ ਸੀ ਅਤੇ ਲੋਕ, ਸ਼ਹਿਰ ਵਾਸੀ ਤੇ ਰਾਹਗੀਰ ਇਸ ਤੋਂ ਡਾਢੇ ਪਰੇਸ਼ਾਨ ਸਨ। ਇਸ ਸੜਕ ਬਣਨ ਦੇ ਨਾਲ ਲੋਕਾਂ ਨੂੰ ਬਹੁਤ ਸਹੂਲਤਾਂ ਮਿਲਣਗੀਆਂ ਅਤੇ ਬੜੇ ਲੰਬੇ ਸਮੇਂ ਤੋਂ ਲੋਕਾਂ ਨੂੰ ਇਸ ਸੜਕ ਬਣਨ ਦੀ ਆਸ ਸੀ। ਉਹਨਾਂ ਬੋਲਦਿਆਂ ਕਿਹਾ ਹੈ ਕਿ ਇਸ ਸੜਕ ਨੂੰ ਇੰਟਰਲੌਕ ਟਾਇਲ ਲਾ ਕੇ ਬਣਾਇਆ ਜਾਵੇਗਾ ਅਤੇ ਹਲਕੇ ਦੇ ਵਿੱਚ ਵਿਕਾਸ ਦੇ ਹੋਰ ਵੀ ਕੰਮ ਜਲਦੀ ਲਿਆਂਦੇ ਜਾਣਗੇ। ਇਸ ਸੜਕ ਦਾ ਕੰਮ 3 ਮਹੀਨਿਆਂ ਦੇ ਵਿੱਚ ਮੁਕੰਮਲ ਹੋ ਜਾਏਗਾ ਅਤੇ ਲੋਕਾਂ ਦੇ ਸਪੁਰਦ ਕਰ ਦਿੱਤੀ ਜਾਏਗੀ। ਜੇਕਰ ਕੋਈ ਵੀ ਸੜਕ ਦੇ ਕੰਮ ਦੇ ਵਿੱਚ ਅਣਗਹਿਲੀ ਸਾਹਮਣੇ ਆਉਂਦੀ ਹੈ ਤਾਂ ਉਹ ਤੁਰੰਤ ਸਾਡੇ ਨਾਲ ਸੰਪਰਕ ਕਰ ਸਕਦੇ ਹਨ।
ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਬਾਦ ਆ ਸਾਰੇ ਬੱਸੀ ਪਠਾਣਾਂ ਸ਼ਹਿਰ ਦੇ ਸਾਡੇ ਸਾਥੀਆਂ ਨੂੰ, ਸਾਡੇ ਭਰਾਵਾਂ ਨੂੰ ਤੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਸਪੈਸ਼ਲ ਤੌਰ ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਐਡਾ ਵੱਡਾ ਕੰਮ ਜਿਹੜਾ ਉਹ ਸ਼ੁਰੂ ਕਰਵਾਇਆ, ਕਿਉਂਕਿ ਬਹੁਤ ਜ਼ਰੂਰੀ ਸੀਗਾ ਇਹ ਸਾਡੇ ਲਈ। ਮੈਂ ਇਹਦੇ ਥੋੜੇ ਤੁਹਾਨੂੰ ਬਰੀਫ ਜ਼ਰੂਰ ਦੱਸਣਾ ਚਾਹੂੰਗਾ। ਇਹ ਜਿਹੜੀ ਸੜਕ ਹੈਗੀ ਆ, ਪਹਿਲਾਂ ਵੀ ਬਣਦੀ ਰਹੀ ਹੈ, ਇਹ PWD ਦੇ ਅੰਡਰ ਹੁੰਦੀ। PWD ਦੇ ਅੰਡਰ ਹੋਣ ਕਰਕੇ ਜਦੋਂ ਅੱਜ ਪਿਛਲੇ ਸਮਿਆਂ ਦੌਰਾਨ ਬਹੁਤ ਖਬਰਾਂ ਵੀ ਲੱਗੀਆਂ ਇਹਦੀਆਂ, ਸਾਡੇ ਬਹੁਤ ਪੁਰਾਣੇ ਕੌਂਸਲਰ ਨੇ ਜਿਹੜੇ ਉਹ ਵੀ ਲਾਉਂਦੇ ਰਹੇ ਖਬਰਾਂ। ਜਦੋਂ ਅੱਜ ਬਣਦੀ ਸੀ ਤੇ ਦੂਜੇ ਦਿਨ ਉਹ ਰੋੜਾ ਨਿਕਲ ਜਾਂਦਾ ਸੀਗਾ। ਤੋ ਇਹਦੀ ਖਬਰਾਂ ਵੀ ਲੱਗੀਆਂ, ਬਹੁਤ ਮਤਲਬ ਕੰਟਰੋਵਰਸ਼ੀਅਲ ਰਿਹਾ, ਪਰ ਕਹਿ ਦਿੰਦੇ ਆ ਵੀ ਪੰਚਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ। ਕਿਸੇ ਨੇ ਇਹਦੀ ਸੁਣਵਾਈ ਰਫਤਾਰ ਜਿਹੜੀ ਉਹ ਨਹੀਂ ਲਈ। ਤੇ ਅਸੀਂ ਜਦੋਂ ਗਵਰਨਮੈਂਟ ਆਪਣੀ ਬਣੀ ਆ ਆਮ ਆਦਮੀ ਪਾਰਟੀ ਦੀ, ਅਸੀਂ 2023 ਦੇ ਵਿੱਚ ਇਹ ਸੜਕ ਜਿਹੜੀ ਆ ਨਗਰ ਕੌਂਸਲ ਦੇ ਅੰਡਰ ਲੈ ਲਈ। ਉਹਨਾਂ ਤੋਂ ਅਸੀਂ PWD ਤੋਂ ਸੜਕ ਲਈ ਆ ਤੇ ਅਸੀਂ ਹੁਣ ਜਿਹੜੀ ਇਹ ਸੜਕ ਬਣਾਉਣ ਜਾ ਰਹੇ ਹਾਂ। ਲੌਕ ਟਾਈਲ ਲੱਗੂਗੀ ਇਹ ਸੜਕ ਤੇ, ਤੇ ਬਹੁਤ ਵਧੀਆ ਜਿਹੜੀ ਇਹ ਸੜਕ ਬਣ ਕੇ ਤਿਆਰ ਹੋਊਗੀ ਤੇ ਇਹ 79,26,000 ਦੀ ਲਾਗਤ ਦੇ ਨਾਲ ਬਣਨੀ ਆ। ਇਹਨਾਂ ਦਾ ਟਾਈਮ ਪੀਰੀਅਡ ਜਿਹੜਾ ਹੈਗਾ 3 ਮਹੀਨੇ ਦਾ ਹੈਗਾ। ਉਸ ਤੋਂ ਪਹਿਲਾਂ ਪਹਿਲਾਂ ਹੀ ਅਸੀਂ ਇਹ ਸੜਕ ਜਿਹੜੀ ਆ ਬਣਾ ਲਾਂਗੇ। ਬਾਕੀ ਮੌਸਮ ਸਾਥ ਦੇਵੇ ਤੇ ਅਸੀਂ ਸੜਕ ਜਿਹੜੀ ਆ ਬਣਾ ਲਾਂਗੇ। ਨਾਮਦੇਵ ਰੋਡ ਜਿਹਦਾ ਬਹੁਤ, ਮੈਂ ਫੇਰ ਕਹਿ ਰਿਹਾ ਵੀ ਬਹੁਤ ਵੱਡਾ ਇਸ਼ੂ ਜਿਹੜਾ ਉਹ ਬਣਿਆ, ਕਿਉਂਕਿ ਇਹਦੇ ਚ ਮੈਂ ਫੇਰ ਦੱਸ ਦੇਣਾ ਚਾਹੁੰਦਾ ਵੀ ਆਮ ਆਦਮੀ ਪਾਰਟੀ ਵੱਲੋਂ, ਸਾਡੇ ਕੌਂਸਲਰਾਂ ਵੱਲੋਂ, ਮੈਨੂੰ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਮੇਰੇ ਵੱਲੋਂ ਕਦੇ ਕੋਈ ਕੁਤਾਹੀ ਰਹੀ ਹੋਵੇ ਤਾਂ ਮੈਂ ਸ਼ਹਿਰ ਦਾ ਦੇਣਦਾਰ ਹੋਊਗਾ। ਪਰ ਜਿਹੜੀ ਕੁਤਾਹੀ ਹੁੰਦੀ ਰਹੀ ਆ, ਉਹ ਆਪਾਂ ਨੂੰ ਪਤਾ ਵੀ ਕਿੱਥੇ ਕਿੱਥੇ ਹੁੰਦੀ ਸੀ, ਕਿਉਂ ਇਹ ਦਿੱਕਤਾਂ ਇੰਨੀਆਂ ਸਾਨੂੰ ਸਾਹਮਣਾ ਕਰਨਾ ਪਿਆ। ਪਰ ਮੇਰੇ ਵੱਲੋਂ ਮੈਂ ਫਿਰ ਬੜਾ ਜ਼ਿੰਮੇਵਾਰੀ ਨਾਲ ਕਹਿੰਦਾ ਕਿ ਮੇਰੇ ਵੱਲੋਂ ਕਦੇ ਵੀ ਇਸ ਕੰਮ ਦੇ ਵਿੱਚ ਦੇਰ ਨਹੀਂ ਕੀਤੀ ਗਈ। ਤੇ ਕੁਝ ਲੋਕ ਜਿਹੜੇ ਹੁੰਦੇ ਨੇ, ਆਪਾਂ ਹੁੰਦਾ ਨਾ ਕਿ ਪਹਿਲਾਂ ਵੀ ਗਲਤ ਕੀਤਾ ਤੇ ਹੁਣ ਵੀ ਗਲਤ ਦੇ ਵਿੱਚ ਹੀ ਰਹਿਣਾ ਤੇ ਚੀਜ਼ ਨੂੰ ਸਿਰੇ ਨਹੀਂ ਚੜਨ ਦੇਣਾ, ਉਹ ਬੰਦਿਆਂ ਦੀ ਪਹਿਲਾਂ ਵੀ ਰਿਹਾ ਤੇ ਹੁਣ ਵੀ ਹੈ। ਪਰ ਮੈਂ ਗੁਰੂ ਮਹਾਰਾਜ ਦਾ ਸ਼ੁਕਰ ਕਰਦਾ ਤੇ ਸਾਰਿਆਂ ਦਾ ਧੰਨਵਾਦ ਕਰਦਾ। ਅੱਜ ਮਹਾਰਾਜ ਦਾ ਨਾਮ ਲੈ ਕੇ, ਓਟ ਆਸਰਾ ਲੈ ਕੇ ਸੰਤ ਨਾਮਦੇਵ ਜੀ ਦੇ ਮੰਦਿਰ ਦੇ ਸਾਹਮਣੇ ਅਸੀਂ ਨੀਂਹ ਪੱਥਰ ਰੱਖਿਆ ਤੇ ਮਹਾਰਾਜ ਕਿਰਪਾ ਕਰਨ, ਪਰਮਾਤਮਾ ਕਿਰਪਾ ਕਰੇ, ਸਾਡੇ ਸਾਰੇ ਜਿਹੜੇ ਸਾਥੀ ਆ ਉਹ ਵਧੀਆ ਤਰੀਕੇ ਨਾਲ ਸੜਕ ਬਣਾਉਣ। ਮੈਂ ਫੇਰ ਕਹਿੰਦਾ ਠੇਕੇਦਾਰ ਸਾਹਿਬ ਉਹਨਾਂ ਨੂੰ, ਮੈਂ ਕਹਿੰਦਾ ਸਾਡੇ ਯੂਥ ਸਾਹਿਬ ਜਿੰਨੇ ਵੀ ਸਾਰੇ ਸਾਥੀ ਖੜੇ ਨੇ ਕਿ ਸੜਕ ਤੁਹਾਡੀ ਆਪਣੀ ਆ, ਆਪ ਤੁਸੀਂ ਕੋਲ ਖੜ ਕੇ ਬਣਾਉਣੀ ਹੈ। ਕਿਤੇ ਦਿੱਕਤ ਲੱਗਦੀ ਆ ਕਈ ਵਾਰੀ, ਉਹ ਤੁਸੀਂ ਉਹਨੂੰ ਚੇਂਜ ਕਰਕੇ ਉਹਨੂੰ ਸਹੀ ਕਰ ਸਕਦੇ ਹੋ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।